Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੱਤਿ ਸਾਖੀ। ਸੁਣੀਐ ਦੁਖ ਪਾਪ ਕਾ ਨਾਸ, ਭਾਵ ਪਰਮੇਸ਼ਰ ਜੀ ਦਾ ਨਾਂ ਸੁਣ ਕੇ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਸਾਖੀ। ਕਰਨਾਟਕ ਸ਼ਹਿਰ ਦਾ ਰਹਿਣ ਵਾਲਾ ਇੱਕ ਵੱਡਾ ਗਰੀਬ ਬ੍ਰਾਹਮਣ ਸੀ। ਉਸ ਦੇ ਘਰ ਵਿੱਚ ਪੰਜ ਪੁੱਤਰ ਵੱਡੇ ਪਰਾਕਰਮੀ ਸੂਰਮੇ ਉਪਜੇ। ਉਹਨਾਂ ਵਿੱਚੋਂ ਇੱਕ ਪਰਮੇਸ਼ਰ ਦਾ ਪਿਆਰਾ ਪ੍ਰੇਮੀ ਭਗਤ ਸੀ। ਉਸ ਦੇਸ਼ ਦਾ ਰਾਜਾ ਵੱਡਾ ਬਲ ਵਾਲਾ ਸੀ, ਪਰ ਉਸ ਦੇ ਘਰ ਸੰਤਾਨ ਨਹੀਂ ਸੀ ਹੁੰਦੀ। ਉਸ ਨੇ ਪੰਡਤਾਂ ਜੋਤਸ਼ੀ ਨੂੰ ਬੁਲਾ ਕਰਕੇ ਕਾਰਨ ਪੁੱਛਿਆ ਕਿ ਕਿਸੇ ਕਾਰਨ ਨਾਲ ਮੇਰੇ ਘਰ ਪੁੱਤਰ ਉਪਜੇ ਜੀ। ਪੰਡਤਾਂ ਨੇ ਕਿਹਾ ਕਿ ਰਾਜਨ, ਜੇਕਰ ਕੋਈ ਆਪਣਾ ਪੁੱਤਰ ਤੇਰੇ ਤਾਈਂ ਰਾਜੀ ਪ੍ਰਸੰਨ ਹੋ ਕੇ ਤੈਨੂੰ ਦੇਵੇ ਤੇ ਤੂੰ ਉਸ ਬਾਲਕ ਦੀ ਦੇਵੀ ਚੰਡੀ ਦੀ ਬਲੀ ਦੇ ਦੇਵੇਂ ਤਾਂ ਤੇਰੇ ਘਰ ਪੁੱਤਰ ਉਪਜੇਗਾ, ਪਰ ਜੇਕਰ ਕਿਸੇ ਨੂੰ ਦੁਖਾ ਕੇ ਤੂੰ ਕਿਸੇ ਦਾ ਪੁੱਤਰ ਲੈ ਕੇ ਬਲੀਦਾਨ ਕਰੇਗਾ ਤਾਂ ਤੇਰੇ ਘਰ ਸੰਤਾਨ ਨਹੀਂ ਹੋਵੇਗੀ, ਸਗੋਂ ਪਾਪ ਦਾ ਭਾਗੀ ਬਣੇਗਾ। ਇਸ ਤਰ੍ਹਾਂ ਦੇ ਬਚਨ ਜੋਤਸ਼ੀਆਂ ਦੇ ਸੁਣ ਕੇ ਤਿਸ ਰਾਜੇ ਨੇ ਸਾਰੀ ਰਾਜਧਾਨੀ ਵਿੱਚ ਹੋਕਾ ਫਿਰਾ ਦਿੱਤਾ ਕਿ ਕੋਈ ਆਪਣਾ ਪੁੱਤਰ ਮੇਰੇ ਤਾਈਂ ਬਲੀਦਾਨ ਚੰਡੀ ਨੂੰ ਦੇਣ ਵਾਸਤੇ ਦੇਵੇ ਤੇ ਮੈਂ ਉਸ ਨੂੰ ਧਨ ਜਿੰਨਾ ਉਹ ਮੰਗੇਗਾ ਦੇਵਾਂਗਾ ਤੇ ਪ੍ਰਸੰਨ ਕਰਾਂਗਾ। ਇਸ ਤਰ੍ਹਾਂ ਦੀ ਡੋਂਡੀ ਪਿੱਟਦਾ ਦੇਖ ਸੁਣ ਕੇ ਤਿਸ ਦਲਿੱਦਰੀ ਨੇ ਵਿਚਾਰਿਆ ਕਿ ਮੇਰੇ ਚਾਰ ਪੁੱਤਰ ਤਾਂ ਖਟਿਆਊ ਕਮਾਊ ਹਨ, ਪਰ ਪੰਜਵਾਂ ਕੁਝ ਨਹੀਂ ਖੱਟਦਾ ਕਮਾਂਦਾ, ਸਗੋਂ ਸਾਡੇ ਪਾਸੋਂ ਖਾਂਦਾ ਹੈ ਤੇ ਸਾਡੇ ਘਰੋਂ ਹੀ ਨੁਕਸਾਨ ਕਰਦਾ ਰਹਿੰਦਾ ਹੈ ਤੇ ਰੋਗੀ ਵੀ ਕੁਸ਼ਟੀ ਹੈ। ਸੋ ਰਾਜੇ ਨੂੰ ਦੇ ਕੇ ਮਨ ਭਾਵਦਾ ਧਨ ਲੈ ਲਈਏ ਤੇ ਸਾਡਾ ਨਿਰਬਾਹ ਚੰਗੀ ਤਰ੍ਹਾਂ ਹੋ ਜਾਵੇਗਾ। ਇਸ ਤਰ੍ਹਾਂ ਨਾਲ ਇਸਤਰੀ ਪੁਰਸ਼ ਨੇ ਆਪੋ ਵਿੱਚ ਦੀ ਬਾਤ ਵਿਚਾਰ ਲਿੱਤੀ ਤੇ ਇਸ ਬਾਤ ਤੇ ਪੱਕੇ ਹੋ ਗਏ। ਤੇ ਉਹ ਬ੍ਰਾਹਮਣ ਰਾਜੇ ਦੇ ਪਾਸ ਆਇਆ ਤੇ ਆਖਣ ਲੱਗਾ ਕਿ ਹੇ ਮਹਾਰਾਜ ਜੀ, ਮੇਰੇ ਘਰ ਪੁੱਤਰ ਹੈ, ਜੇਕਰ ਤੁਹਾਡੇ ਘਰ ਨਾ ਹੋਇਆ ਤਾਂ ਸਾਡੇ ਘਰ ਹੋਏ ਕਿਸ ਕੰਮ? ਈਸ਼ਵਰ ਤੁਹਾਡੇ ਘਰ ਬਖਸ਼ਦਾ ਤਾਂ ਬੜੀ ਚੰਗੀ ਬਾਤ ਹੈ। ਸੋ ਹੁਣ ਮੈਂ ਆਪਣਾ ਇੱਕ ਪੁੱਤਰ ਤੇਰੇ ਤਾਈਂ ਦਿੰਦਾ ਹਾਂ, ਆਪ ਅੰਗੀਕਾਰ ਕਰੋ। ਰਾਜਾ ਬੜਾ ਖੁਸ਼ੀ ਹੋਇਆ ਤੇ ਬ੍ਰਾਹਮਣ ਨੂੰ ਬਹੁਤ ਸਾਰਾ ਧਨ ਦੇ ਕੇ ਖੁਸ਼ ਕੀਤਾ ਤੇ ਉਸ ਦਾ ਉਹ ਪੁੱਤਰ ਆਪਣੇ ਪਾਸ ਰੱਖ ਲਿਆ। ਫਿਰ ਰਾਜੇ ਨੇ ਪੰਡਤ ਜੀ ਨੂੰ ਸਦਵਾਇਆ ਤੇ ਪੁੱਛਿਆ ਕਿ ਹੁਣ ਕੀ ਕਰਨਾ ਚਾਹੀਦਾ ਹੈ, ਕਿਸ ਦਿਨ ਬਲੀ ਦਿੱਤੀ ਜਾਵੇ? ਤਾਂ ਪੰਡਤ ਜੋਤਸ਼ੀ ਨੇ ਆਗਿਆ ਕੀਤੀ ਕਿ ਮੰਗਲਵਾਰ ਨੂੰ ਇਸ ਦੀ ਬਲੀ ਦੇਵਾਂਗੇ।
ਰਾਜੇ ਨੇ ਉਸ ਬਾਲਕ ਨੂੰ ਕੋਠੜੀ ਵਿੱਚ ਪਾ ਕੇ ਬਾਹਰੋਂ ਜੰਦਰਾ ਮਾਰ ਕੇ ਪਹਿਰੇਦਾਰ ਖੜ੍ਹੇ ਕਰ ਦਿੱਤੇ ਤੇ ਸਖਤ ਹੁਕਮ ਦਿੱਤਾ ਕਿ ਇਹ ਬਾਲਕ ਬਾਹਰ ਨਾ ਜਾਵੇ। ਜਦ ਰਾਤ ਪੈ ਗਈ ਤਾਂ ਸਾਰੇ ਹੀ ਚੁੱਪਚਾਪ ਸੌਂ ਗਏ ਤੇ ਉਹ ਵਿਚਾਰਾ ਬਾਲਕ ਬੈਠਾ ਵਿਚਾਰ ਕਰਨ ਲੱਗਾ ਤੇ ਪਰਮੇਸ਼ਰ ਪਾਸ ਬੇਨਤੀ ਕਰਨ ਲੱਗਾ ਕਿ ਹੇ ਮਹਾਰਾਜ ਅੰਤਰਜਾਮੀ, ਸਰਬ ਵਿਆਪਕ, ਹੇ ਈਸ਼ਵਰ ਨਾਰਾਇਣ, ਮੈਂ ਕੀ ਉਗਰ ਪਾਪ ਕੀਤੇ ਹਨ ਕਿ ਮੈਨੂੰ ਇਸ ਕੋਠੜੀ ਵਿੱਚ ਪਾਇਆ ਗਿਆ ਹੈ ਤੇ ਮੇਰੀ ਮਨੁੱਖਾ ਦੇਹੀ ਨਿਸ਼ਫਲ ਜਾਂਦੀ ਨਜ਼ਰ ਆਉਂਦੀ ਹੈ। ਮੈਂ ਤਾਂ ਜਾਣਦਾ ਸੀ ਜੋ ਇਹ ਦੇਹੀ ਪਾ ਕੇ ਕੁਝ ਭਲਾ ਕਾਰਜ ਬਣੇਗਾ ਤੇ ਮੈਂ ਭਗਤੀ ਕਰਕੇ ਮੁਕਤੀ ਨੂੰ ਪਾਵਾਂਗਾ, ਪਰ ਹੁਣ ਮੇਰੇ ਮਾਤਾ ਪਿਤਾ ਨੇ ਰੁਪਈਏ ਦੇ ਲਾਲਚ ਵਿੱਚ ਆ ਕੇ ਮੈਨੂੰ ਤਾਂ ਜਿੰਦੇ ਨੂੰ ਹੀ ਤਿਆਗ ਦਿੱਤਾ ਹੈ ਤੇ ਮੈਂ ਜ਼ਰੂਰ ਬਲੀਦਾਨ ਕੀਤਾ ਜਾਵਾਂਗਾ। ਇਸ ਕਰਕੇ ਮੇਰਾ ਜਨਮ ਧਰਨਾ ਹੀ ਨਿਸ਼ਫਲ ਗਿਆ। ਇਸ ਤਰ੍ਹਾਂ ਦੀ ਚਿੰਤਾ ਕਰਦੇ ਨੇ ਆਪਣੇ ਪੈਰਾਂ ਦੇ ਹੇਠੋਂ ਧਰਤੀ ਪੁੱਟ ਕੇ ਚਾਰ ਢੇਰੀਆਂ ਮਿੱਟੀ ਦੀਆਂ ਬਣਾਈਆਂ ਤੇ ਇਹ ਕਲਪਨਾ ਕੀਤੀ ਕਿ ਇੱਕ ਢੇਰੀ ਮਾਤਾ ਪਿਤਾ ਦੀ ਸੀ, ਉਹ ਵੀ ਢੱਠੀ, ਦੂਸਰੀ ਰਾਜੇ ਦੀ, ਉਹ ਵੀ ਮੇਰੇ ਮਰਵਾਉਣ ਵਾਸਤੇ ਤਿਆਰ ਹੈ, ਤੀਸਰੀ ਢੇਰੀ ਦੇਵਤੇ ਦੀ ਹੈ, ਜੋ ਮੈਂ ਦੇਵੀ ਦੀ ਬਲੀ ਮਿਲਣਾ ਹੈ, ਉਸ ਵੱਲੋਂ ਵੀ ਮੇਰੇ ਸਿਰ ਤੇ ਮੌਤ ਦਾ ਨਗਾਰਾ ਵੱਜ ਰਿਹਾ ਹੈ, ਚੌਥੀ ਵਾਹਿਗੁਰੂ ਅਕਾਲ ਪੁਰਖ ਦੀ ਹੈ। ਸੋ ਦੇਖੀਏ ਅੱਗੇ ਇਸ ਪਾਈਏ ਨੂੰ ਤਾਂ ਪਹੁੰਚੇ ਹਾਂ, ਅੱਗੋਂ ਕੀ ਬਣੇਗਾ। ਗੱਲ ਕੀ, ਚਾਰੇ ਢੇਰੀਆਂ ਬਣਾਈਆਂ ਤੇ ਫਿਰ ਪਹਿਲੇ ਮਾਤਾ ਪਿਤਾ ਦੀ ਢਾਈ, ਫਿਰ ਰਾਜੇ ਵੱਲੋਂ ਵੀ ਆਸ ਲਾਹ ਦਿੱਤੀ, ਤੀਸਰੀ ਦੇਵਤੇ ਦੀ ਵੀ ਤੋੜੀ, ਚੌਥੇ ਨੂੰ ਖੜ੍ਹੀ ਹੀ ਰੱਖ ਕੇ ਅਰਾਧਨਾ ਅਕਾਲ ਪੁਰਖ ਦੀ ਕੀਤੀ ਕਿ ਹੇ ਮਹਾਰਾਜ ਜੀ, ਇੱਕ ਤੁਹਾਡਾ ਹੀ ਆਸਰਾ ਹੈ। ਇਹ ਬਿਨੈ ਉਸ ਦੀ ਆਤਰ ਬਾਣੀ ਉਚਾਰੀ ਹੋਈ ਮਹਾਰਾਜ ਨੇ ਸੁਣੀ ਤੇ ਆ ਕਰਕੇ ਉਸ ਬਾਲਕ ਦੇ ਸਿਰ ਤੇ ਹੱਥ ਫੇਰ ਕੇ ਰਾਮ ਨਾਮ ਦਾ ਜਾਪ ਉਚਾਰਨ ਕਰਵਾਇਆ, ਜਿਸ ਦੇ ਉਚਾਰਨ ਸਾਰ ਹੀ ਸਾਰਾ ਸਰੀਰ ਦਾ ਕੁਸ਼ਟ ਰੋਗ ਨਿਸ਼ਟ ਹੋ ਗਿਆ ਤੇ ਕਰਮਾਂ ਦੇ ਅਨੁਸਾਰ ਜਿਹੜੇ ਪਾਪ ਤੇ ਦੁੱਖ ਪਾ ਰਿਹਾ ਸੀ ਉਹ ਵੀ ਮਿਟ ਗਏ ਤੇ ਬੰਦ ਖਲਾਸੀ ਪਾਈ। ਇਸ saakhi ਦਾ ਇਹ ਭਾਵ ਹੈ ਸੰਗਤ ਜੀ ਕਿ ਈਸ਼ਵਰ ਦੇ ਨਾਮ ਉਚਾਰਨ ਕਰਕੇ ਕਰਮਾਂ ਦਾ ਨਾਸ਼ ਹੋ ਕੇ ਦੁੱਖ ਤੇ ਪਾਪ ਪ੍ਰਾਣੀ ਦੇ ਨੇੜੇ ਨਹੀਂ ਆਉਂਦੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।